ਹੁਣ ਤੱਕ ਕਹਿੰਦੇ ਆਏ ਹਾਂ ਕਿ ਸਾਡਾ ਇੱਥੇ ਰਾਜ ਹੁੰਦਾ ਸੀ। ਥੋੜ੍ਹਾ ਸੁਣਿਓ ਜ਼ਰਾ। ਹੁਣ ਤੱਕ ਕਹਿੰਦੇ ਆਏ ਹਾਂ ਕਿ ਸਾਡਾ ਇੱਥੇ ਰਾਜ ਹੁੰਦਾ ਸੀ, ਨਹੀਂ ਸਮਝੇ ਤਾਂ ਕਹਿਣਾ ਪੈਣਾ ਸਾਡਾ ਵੀ ਪੰਜਾਬ ਹੁੰਦਾ ਸੀ। ਨਹੀਂ ਸਮਝੇ ਤਾਂ ਕਹਿਣਾ ਪੈਣਾ ਸਾਡਾ ਵੀ ਪੰਜਾਬ ਹੁੰਦਾ ਸੀ। ਉਹ ਲਾਲਚ ਵਸ ਜ਼ਹਿਰਾਂ ਵੰਡਦੇ ਹਾਂ, ਲਾਲਚ ਵਸ ਜ਼ਹਿਰਾਂ ਵੰਡਦੇ ਹਾਂ, ਮਾਂ ਬਾਪੂ ਵੀ ਲੱਗਣ ਪਰਾਏ। ਲਾਲਚ ਵਸ ਜ਼ਹਿਰਾਂ ਵੰਡਦੇ ਹਾਂ, ਮਾਂ ਬਾਪੂ ਵੀ ਲੱਗਣ ਪਰਾਏ। ਫਸਲਾਂ ਨਸਲ ਖਾਤਮੇ ਕੰਢੇ, ਫਸਲਾਂ ਨਸਲ ਖਾਤਮੇ ਕੰਢੇ, ਜੋ ਦਾਦੀ ਦਾ ਖੁਆਬ ਹੁੰਦਾ ਸੀ। ਨਹੀਂ ਸਮਝੇ ਤਾਂ ਕਹਿਣਾ ਪੈਣਾ ਸਾਡਾ ਵੀ ਪੰਜਾਬ। ਸੱਭਿਆਚਾਰ ਸੰਗੀਤ ਚ ਵਸਦੀ ਰੂਹ ਸਦੀਆਂ ਤੋਂ ਏਕੇ। ਸੱਭਿਆਚਾਰ ਸੰਗੀਤ ਚ ਵਸਦੀ ਰੂਹ ਸਦੀਆਂ ਤੋਂ ਏਕੇ ਦੀ, ਵਾਹਗਾ ਲੱਭਦਾ ਨਿੱਘ, ਵਾਹਗਾ ਲੱਭਦਾ ਨਿੱਘ, ਜੋ ਕਹਿ ਕੇ ਸਤਿ ਸ੍ਰੀ ਅਕਾਲ ਆਦਾਬ ਹੁੰਦਾ ਸੀ। ਨਹੀਂ ਸਮਝੇ ਤਾਂ ਕਹਿਣਾ ਪੈਣਾ ਸਾਡਾ ਵੀ ਪੰਜਾਬ। ਇੱਕ ਗੱਲ ਮੈਂ ਤੁਹਾਨੂੰ ਥੋੜ੍ਹੀ ਜਿਹੀ ਵੱਖਰੀ ਜਿਹੀ ਕਹੂੰਗਾ, ਤੁਸੀਂ ਆਪਣੇ ਤਰੀਕੇ ਨਾਲ ਦੇਖਿਓ। ਜੱਗੇ ਜਿਊਣੇ ਦੁੱਲੇ ਮਿਰਜੇ, ਅਨੁਰਾਗ ਜੀ, ਜੱਗੇ ਜਿਊਣੇ ਦੁੱਲੇ ਮਿਰਜੇ ਜਦ ਤੱਕ ਹੀਰੋ ਬਣੇ ਰਹਿਣਗੇ। ਜੱਗੇ ਜਿਊਣੇ ਦੁੱਲੇ ਮਿਰਜੇ ਜਦ ਤੱਕ ਹੀਰੋ ਬਣੇ ਰਹਿਣਗੇ, ਯਾਦ ਕਰੂ ਕੋਈ ਕਾਹਤੋਂ ਨਲੂਆ ਤੇ ਸ਼ੇਰੇ ਪੰਜਾਬ ਹੁੰਦਾ ਸੀ। ਯਾਦ ਕਰੂ ਕੋਈ ਕਾਹਤੋਂ ਨਲੂਆ ਤੇ ਸ਼ੇਰੇ ਪੰਜਾਬ ਹੁੰਦਾ ਸੀ। ਨਹੀਂ ਸਮਝੇ ਤਾਂ ਕਹਿਣਾ ਪੈਣਾ ਸਾਡਾ ਵੀ ਪੰਜਾਬ ਹੁੰਦਾ ਸੀ। ਅੱਗੇ ਚੱਲਦੇ ਹਾਂ। ਮੰਗਲ ਪੰਡਾਲ ਜੀ ਰਾਸ਼ਟਰਪਤੀ ਮੈਡਲ ਅਵਾਰਡ ਜੇਤੂ ਹੈਗੇ ਸਾਡੇ ਵੀਰ। ਸੰਤ ਸਿਪਾਹੀ ਨੇ ਹਥਿਆਰਾਂ ਨੂੰ ਚੁੱਕਿਆ ਸੀ ਜੰਗ ਦੇ ਵੇਲੇ। ਬਵੰਜਾ ਕਵੀਆਂ ਦੀ ਸੰਗਤ ਵਿੱਚ ਰਹਿਣ ਵਾਲਾ ਹੈ ਗੁਰੂ। ਸੰਤ ਸਿਪਾਹੀ ਨੇ ਹਥਿਆਰਾਂ ਨੂੰ ਚੁੱਕਿਆ ਸੀ ਜੰਗ ਦੇ ਵੇਲੇ, ਬਾਬੇ ਨਾਨਕ ਨੇ ਸਮਝਾਇਆ ਸ਼ੁਰੂਆਤੀ ਸੰਵਾਦ ਹੁੰਦਾ ਸੀ। ਬਾਬੇ ਨਾਨਕ ਨੇ ਸਮਝਾਇਆ ਸ਼ੁਰੂਆਤੀ ਸੰਵਾਦ ਹੁੰਦਾ ਸੀ। ਨਹੀਂ ਸਮਝੇ ਤਾਂ ਕਹਿਣਾ ਪੈਣਾ ਸਾਡਾ ਵੀ ਪੰਜਾਬ ਹੁੰਦਾ ਸੀ।
ਇਹ ਥੋੜ੍ਹਾ ਜਿਹਾ ਅੱਧੀ ਕੁ ਉਂਗਲੀ ਮੇਰੇ ਵੱਲ ਹੋਈ ਕਿ ਮੈਂ ਬੁੱਧੀਜੀਵੀ ਦਾ ਨਹੀਂ। ਬੁੱਧੀਜੀਵੀ ਸਮਝਣ ਜਿਹੜੇ ਆਮ ਲੋਕਾਂ ਤੋਂ ਦੂਰ ਹੋ ਗਏ। ਏਸੀ ਰੂਮਾਂ 'ਚ ਬੈਠ ਕੇ ਅਸੀਂ ਬੜੀ ਵਧੀਆ ਵਧੀਆ ਗੱਲਾਂ ਕਰਦੇ ਹਾਂ, ਗਰਾਊਂਡ ਲੈਵਲ ਤੇ ਅਸੀਂ ਨਹੀਂ ਜਾਣਾ ਚਾਹੁੰਦੇ। ਬੁੱਧੀਜੀਵੀ ਸਮਝਣ ਜਿਹੜੇ ਆਮ ਲੋਕਾਂ ਤੋਂ ਦੂਰ ਹੋ ਗਏ, ਗੂੜ੍ਹੇ ਰਿਸ਼ਤੇ ਸਾਂਝਾਂ ਭੁੱਲੇ, ਬਾਣੀ ਨਾਲ ਰਬਾਬ ਹੁੰਦਾ ਸੀ। ਗੂੜ੍ਹੇ ਰਿਸ਼ਤੇ ਸਾਂਝਾਂ ਭੁੱਲੇ, ਬਾਣੀ ਨਾਲ ਰਬਾਬ ਹੁੰਦਾ ਸੀ। ਨਹੀਂ ਪੈਣਾ ਸਾਡਾ ਵੀ ਪੰਜਾਬ ਦਾ। ਇੱਕ ਹੋਰ ਮਾਡਰਨ ਦੇਖਿਓ, ਕਰਜ਼ਾ ਲੈ ਕੇ ਡੌਂਕੀ ਲਾ ਕੇ, ਕਰਜ਼ਾ ਲੈ ਕੇ ਡੌਂਕੀ ਲਾ ਕੇ ਵਿੱਚ ਪਰਦੇਸਾਂ ਪੁੱਤਰ ਵੱਟਦਾ। ਕਰਜ਼ਾ ਲੈ ਕੇ ਡੌਂਕੀ ਲਾ ਕੇ ਵਿੱਚ ਪਰਦੇਸਾਂ ਪੁੱਤਰ ਵੜਦਾ, ਡਾਲਰਾਂ ਬਿਨ ਕਰਜ਼ਾ ਲੈ ਕੇ ਡੌਂਕੀ ਲਾ ਕੇ ਵਿੱਚ ਪਰਦੇਸਾਂ ਪੁੱਤਰ ਵੜਦਾ, ਡਾਲਰਾਂ ਬਿਨ ਬਣ ਲਾਸ਼ ਪਰਤਿਆ ਜਿਹਦੇ ਲਈ ਬੇਤਾਬ ਹੁੰਦਾ ਸੀ। ਡਾਲਰਾਂ ਬਿਨ ਬਣ ਲਾਸ਼ ਪਰਤਿਆ ਜਿਹਦੇ ਲਈ ਬੇਤਾਬ ਹੁੰਦਾ ਸੀ। ਨਹੀਂ ਸਮਝੇ ਤਾਂ ਕਹਿਣਾ ਪੈਣਾ ਸਾਡਾ ਵੀ। ਲਾਸਟ ਲਾਈਨਾਂ, ਧੋਖੇ ਸ਼ਰਧਾ ਦਾਨ ਰਿਓੜੀਆਂ, ਧੋਖੇ ਸ਼ਰਧਾ ਦਾਨ ਰਿਓੜੀਆਂ, ਫੁਕਰੀ ਅਤੇ ਦਿਖਾਵੇ ਨੇ। ਧੋਖੇ ਸ਼ਰਧਾ ਦਾਨ ਰਿਓੜੀਆਂ, ਫੁਕਰੀ ਅਤੇ ਦਿਖਾਵੇ ਨੇ, ਰਤੜਾ ਰਲ ਗਿਆ ਚੋਰ ਤੇ ਕੁੱਤੀ, ਨਹੀਂ ਇੰਨਾ ਵਕਤ ਖਰਾਬ ਹੁੰਦਾ ਸੀ। ਰਤੜਾ ਰਲ ਗਿਆ ਚੋਰ ਤੇ ਕੁੱਤੀ, ਨਹੀਂ ਇੰਨਾ ਵਕਤ ਖਰਾਬ ਹੁੰਦਾ ਸੀ। ਨਹੀਂ ਸਮਝੇ ਤਾਂ ਕਹਿਣਾ ਪੈਣਾ ਸਾਡਾ ਵੀ ਪੰਜਾਬ ਹੁੰਦਾ ਸੀ। ਹੁਣ ਤੱਕ ਕਹਿੰਦੇ ਆਏ ਆ ਕਿ ਸਾਡਾ ਇੱਥੇ ਰਾਜ ਹੁੰਦਾ ਸੀ।